ਗੋਲਡਨ ਐਵਨਿਊ ਲਾਗੋਂ ਫਲਾਈਟਾਂ ਲਾਗੋਂ, ਤੇ ਇੱਥੇ ਆਪਣੇ ਘਰ ਨੂੰ ਮੁੜਨ ਲੱਗਾ ਹਨੂੰਮਾਨ ਦੇ ਮੰਦਿਰ ਤੇ, ਤੇ ਮਗਰੋਂ ਤਿੰਨ ਮੁੰਡੇ ਆਏ ਆ, ਉਹਨਾਂ ਨੇ ਮੈਨੂੰ ਖੋਹ ਕਰ ਲਈ।
ਤੇ ਹੋਣੀ ਹੋਣੀ ਹੈ।
ਉਹ
ਕੀ ਕੀ ਲੈ ਕੇ ਗਏ ਤੁਹਾਡੇ?
ਕੀ ਕੀ ਤੁਹਾਨੂੰ ਲੈ ਕੇ ਤੁਹਾਡੇ ਕੋਲ?
ਐਕਟਿਵਾ ਤੇ ਮੋਬਾਈਲ।
ਉਹਨਾਂ ਕੋਲ ਹੱਥ 'ਚ ਹਥਿਆਰ ਹੈਗੇ ਸੀ ਜਾਂ ਵੈਪਨ ਹੈਗੇ ਸੀ, ਕੀ ਹੈਗਾ ਸੀ ਉਹਨਾਂ ਕੋਲ?
ਹੋਊਗਾ ਕੁਛ ਨਾ ਕੁਛ ਤੇ ਹੋਊਗਾ ਹੀ ਉਹਨਾਂ ਕੋਲ।
ਤੁਹਾਨੂੰ ਕੋਈ ਦਿਖਾਇਆ ਉਹਨਾਂ ਨੇ ਹਥਿਆਰ ਵਗੈਰਾ?
ਨਹੀਂ, ਮੈਨੂੰ ਨਹੀਂ ਦਿਖਾਇਆ, ਮੇਰੇ ਕੋਲ ਖੋਹ ਕੇ ਲੈ ਗਏ ਆ।
ਤੁਹਾਡੇ ਕੋਲ ਨਗਦੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਹਾਂ, ਕੀਤੀ, ਪਰ ਮੇਰੇ ਕੋਲ ਹੈ ਨਹੀਂ।
ਇਹ ਜੀ ਧਰਮਿੰਦਰ ਸਿੰਘ ਜਿਹੜਾ ਧਰਮਿੰਦਰ ਕੁਮਾਰ ਸੀ ਤੋਂ ਘਿਓ ਮੰਡੀ ਤੋਂ ਆ ਰਿਹਾ ਸੀ ਪੰਪ ਦੇ ਉੱਤੋਂ।
ਹਾਂਜੀ।
ਤੇ ਇੱਥੇ ਹਨੂੰਮਾਨ ਮੰਦਿਰ ਦੇ ਲਾਗੇ ਸੌ ਫੁੱਟੀ ਰੋਡ ਦੇ ਉੱਤੇ ਵੀ ਇਹਨਾਂ ਨੂੰ ਤੇ ਪਏ ਨੇ ਤਿੰਨ ਨੌਜਵਾਨ, ਵੀਹ ਬਾਈ ਸਾਲ ਦੀ ਉਮਰ ਸੀ ਉਹਨਾਂ ਦੀ। ਉਹ ਉਹਦੇ ਕੋਲ ਹਫ਼ਤੇ ਖੋਹ ਕੇ ਤਾਂ ਲੈ ਕੇ ਨਿਕਲ ਗਏ।
ਠੀਕ ਲੱਗਾ ਹੋਇਆ ਵਾ, ਫੇਰ ਵੀ ਜਿਹੜੇ ਲੁਟੇਰੇ ਨੇ ਥਾਂ ਥਾਂ ਨਾਕੇ ਵੀ ਲੱਗੇ ਨੇ, ਪਰ ਫੇਰ ਵੀ ਉਹ ਆਪਣੇ ਬਾਜ ਨਹੀਂ ਆਉਂਦੇ।
ਦੇਖੋ ਜੀ, ਕੋਸ਼ਿਸ਼ ਤਾਂ ਪੁਲਿਸ ਪੂਰੀ ਕਰਦੀ ਆ, ਠੀਕ ਆ ਨਾ? ਜੇ ਇਹ ਵਿੱਚ ਆ ਆ ਤੇ ਫੜਨ ਵੀ ਡੇ ਆ ਤਕਰੀਬਨ ਕਿ ਇੱਕ ਦੋ ਕਿਸੇ ਨਾ ਕਿਸੇ ਪਾਸੇ ਕਾਬੂ ਕੀਤੇ ਹੁੰਦੇ ਆ, ਇਹ ਗੱਲ ਨਹੀਂ।
ਜੀ।
ਚਲੋ ਡਿਊਟੀ ਮੁਲਾਜ਼ਮਾਂ ਦੀ ਕਮੀ ਕਰਕੇ ਥੋੜਾ ਬਹੁਤਾ ਹੋ ਜਾਂਦਾ, ਪਰ ਕਹਿੰਦੇ ਤੇ ਜ਼ਿਆਦਾ ਤਾਂ ਨਹੀਂ ਨਿਕਲ ਕੇ ਵੈਸੇ।